ਸ਼ੁਰੂ ਕੀਤੀ। ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੂੰ ਕਿਹਾ, ਮਹਾਰਾਜ ਇੱਕ ਸੌ ਇੱਕ ਪਾਠ ਕੋਤਰੀ ਸ਼ੁਰੂ ਕਰਨੀ ਹੈ, ਆਪ ਜੀ ਕਿਰਪਾ ਕਰੋ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਪਹਿਲਾ ਪਾਠ ਸਾਡੇ ਵੱਲੋਂ ਲਿਖ ਲਓ ਭਾਈ। ਮਹਾਰਾਜ ਜਿੱਥੇ ਬੈਠਦੇ ਸੀ, ਮੈਂ ਕਿਹਾ ਮਾਇਆ ਦੇ ਢੇਰ ਲੱਗ ਜਾਂਦੇ ਸੀ, ਸੋਨੇ ਚਾਂਦੀ ਢੇਰ ਲੱਗ ਜਾਂਦੇ ਸੀ ਮਾਇਆ ਦੇ। ਕਿਉਂ ਜਿਹੜੀ ਮਾਇਆ ਇਹ ਭਗਤਾਂ ਦੀ ਦਾਸੀ ਹੈ। ਗੱਜ ਕੇ ਆਖੋ Satnam
Satnam Shri Waheguru.
ਜਿੱਥੇ ਉੱਥੇ ਦੇ ਜਾਂਦੇ ਸੀ ਮਹਾਰਾਜ। ਸੰਤਾਂ ਦੀ ਨਿੰਦਿਆ ਕਰਨੀ ਬਹੁਤ ਸੌਖੀ ਹੈ, ਪਰ ਜਦੋਂ ਸੰਤਾਂ ਦੇ ਬਰਾਬਰ ਦਾਨ ਕਰਨਾ ਪੈ ਜੇ ਪਤਾ ਫੇਰ ਲੱਗਦਾ। ਵੀਹ ਵੀਹ ਬਾਈ ਬਾਈ ਲੱਖ ਜੇਬਾਂ ਚੋਂ ਕੱਢ ਕੇ ਲੜਕੀਆਂ ਦੇ ਕਾਲਜ ਜੇ ਕਿਤੇ ਗਏ ਨੀਂਹ ਪੱਥਰ ਰੱਖਣ, ਉੱਥੇ ਹੀ ਦਾਨ ਕਰ ਆਉਂਦੇ ਸੀ। ਗੱਜ ਕੇ ਆਖੋ Satnam.
Satnam Shri Waheguru.
ਘਾਲਣਾ ਘਾਲਣੀ ਬਹੁਤ ਔਖੀ ਹੈ। ਜਿਹੜਾ ਰੱਬ ਹੈ ਨਾ, ਜੇ ਉਹ ਕੋਈ ਰੂਪ ਧਾਰਦਾ ਤਾਂ ਉਹ ਸਾਧੂਆਂ ਦਾ ਧਾਰਦਾ। ਸਾਧ ਰੂਪ ਆਪਣਾ ਤਨ ਧਾਰਿਆ ਸਮੇਂ ਸਮੇਂ ਤੇ। ਉਹ ਵੀ ਸਮਾਂ ਸੀ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖ ਜਾਂ ਸੰਗਤਾਂ ਨੂੰ ਦਰਸ਼ਨ ਦਿੰਦੇ, ਕੁੰਡੀ ਖੁੱਲ੍ਹਦੀ ਸੀ। ਦਾਸ ਨੇ ਬਹੁਤ ਵਾਰੀ ਦਰਸ਼ਨ ਕੀਤੇ। ਸੰਗਤਾਂ ਬਾਹਰ ਬੈਠ ਕੇ ਸੁਖਮਨੀ ਸਾਹਿਬ ਕਰਦੀਆਂ ਹੁੰਦੀਆਂ ਸੀ। ਉਹਨਾਂ ਦੇ ਦਰਸ਼ਨਾਂ ਦੇ ਵਿੱਚ ਹੀ ਆਨੰਦ ਸੀ। ਜਦੋਂ ਦਰਸ਼ਨ ਉਹਨਾਂ ਦੇ ਕੁੰਡੀ ਖੁੱਲ੍ਹ ਗਈ, ਸਭ ਤੋਂ ਵਧੀਆ ਗੱਲ ਇਹ ਸੀ ਵੀ ਕੁੰਡੀ ਖੁੱਲ੍ਹ ਗਈ ਭਾਈ। ਮਹਾਰਾਜ ਨੇ ਜਦੋਂ ਅੰਦਰੋਂ ਆਉਣਾ, ਬਾਦਸ਼ਾਹ ਦੇ ਬਾਦਸ਼ਾਹ ਜਿਨ੍ਹਾਂ ਨੇ ਉਹਨਾਂ ਦੇ ਨਾਲ ਰਹਿ ਕੇ ਦਰਸ਼ਨ ਕੀਤੇ ਨਾ, ਅੱਜ ਵੀ ਆਨੰਦ ਵਿੱਚ ਨੇ ਉਹ। ਗੱਜ ਕੇ ਆਖੋ Satnam.
Satnam Shri Waheguru.
ਐਸੇ ਸਾਧੂ ਵਾਰ-ਵਾਰ ਨਹੀਂ ਆਉਂਦੇ ਦੁਨੀਆ ਤੇ। ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਜਿੱਧਰ ਨੂੰ ਲੰਘ ਜਾਂਦੇ ਸੀ, ਜੇ ਕਿਸੇ ਹੱਡੀ ਤੇ ਪੈਰ ਆ ਗਿਆ ਨਾ ਉਹਨਾਂ ਦਾ, ਉਹ ਰੂਹ ਦਾ ਵੀ ਉਧਾਰ ਕਰਨਾ ਆਪਣਾ ਉਹ ਫਰਜ਼ ਸਮਝਦੇ ਸੀ, ਉਹਦਾ ਵੀ ਉਧਾਰ ਹੋ ਜਾਂਦਾ ਸੀ। ਸੰਤ ਜਵਾਲਾ ਸਿੰਘ ਹਰਖੋਵਾਲ ਵਾਲੇ ਪੱਚੀ ਜਪਜੀ ਸਾਹਿਬ, ਪੰਦਰਾਂ ਸੁਖਮਨੀ ਸਾਹਿਬ ਰੋਜ਼ ਦੇ ਕਰਦੇ। ਜਦੋਂ ਰਾਤ ਨੂੰ ਉਹਨਾਂ ਨੇ ਭਜਨ ਕਰਨਾ, ਅਗਨ ਦੇਵਤਾ ਨੇ ਅੱਗੇ ਅੱਗੇ ਚੱਲਣਾ, ਰਸਤਾ ਦਿਖਾਉਂਦੇ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਰਾਜ ਜੀ ਕਹਿੰਦੇ, ਬਾਬਾ ਨਛੱਤਰ ਸਿੰਘ ਨੂੰ ਕਹਿੰਦੇ ਪਹਿਲਾ ਅਖੰਡ ਪਾਠ ਸਾਡੇ ਵੱਲੋਂ ਕਰ ਲਓ। ਕਹਿੰਦੇ ਭੇਟਾ ਕਿੰਨੀ ਹੈ? ਕਹਿੰਦਾ ਚਾਰ ਸੌ ਰੁਪਏ। ਬਾਬਾ ਨਛੱਤਰ ਸਿੰਘ ਕਹਿੰਦੇ ਵੀ ਅਸੀਂ ਕਿਹਾ ਵੀ ਮਹਾਰਾਜ ਚਾਰ ਸੌ ਰੁਪਏ ਭੇਟਾ। ਭਲੇ ਵੇਲੇ ਹੁੰਦੇ ਸੀ ਉਦੋਂ, ਚਾਰ ਸੌ ਵੀ ਬਹੁਤ ਹੁੰਦਾ ਸੀ।
ਚਾਰ ਸੌ ਰੁਪਏ ਭੇਟਾ ਦਿੱਤੀ। ਫਿਰ ਮਹਾਰਾਜ ਕਹਿੰਦੇ ਅਖੰਡ ਪਾਠ ਸਾਹਿਬ ਕਿੰਨੇ ਕੁ ਹੋ ਗਏ? ਕਹਿੰਦੇ ਮਹਾਰਾਜ ਵੀਹ ਕੁ ਹੋ ਗਏ, ਵੀਹ ਕੁ ਨਾਮ ਲਿਖੇ ਗਏ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮਹਾਰਾਜ ਸੱਚਖੰਡ ਗਏ, ਅਸੀਂ ਵੀ ਸੋਚਿਆ ਵੀ ਅਖੰਡ ਪਾਠ ਸਾਹਿਬ ਕ- ਆਪਾਂ ਲੜੀ ਸ਼ੁਰੂ ਕਰੀਏ। ਹੁਣ ਕਰਾਉਣ ਵਾਲਾ ਕੋਈ ਹੈ ਹੀ ਨਹੀਂ ਅਖੰਡ ਪਾਠ ਸਾਹਿਬ। ਮਨ ਦੇ ਵਿੱਚ ਸੀ ਵੀ ਆਪਾਂ ਅਖੰਡ ਪਾਠ ਸਾਹਿਬ ਸ਼ੁਰੂ ਕਰੀਏ ਕੋਤਰੀ। ਸੰਗਤਾਂ ਪੁੱਛਦੀਆਂ ਵੀ ਬਾਬਾ ਜੀ ਅਖੰਡ ਪਾਠ ਸਾਹਿਬ ਕਿੰਨੇ ਇਕੱਠੇ ਹੋ ਗਏ? ਮੈਂ ਕਿਹਾ ਇੱਕ ਵੀ ਨਹੀਂ ਹੋਇਆ। ਸਾਡੇ ਸੁਖਦੇਵ ਸਿੰਘ ਸੇਵਾਦਾਰ ਉਹ ਪੁੱਛਦੇ ਬਾਬਾ ਜੀ ਅਖੰਡ ਪਾਠ ਸਾਹਿਬ ਕਿੰਨੇ ਕੁ ਆ ਗਏ? ਮੈਂ ਕਿਹਾ ਵੀ ਇੱਕ ਵੀ ਨਹੀਂ। ਕਹਿੰਦੇ ਤੁਸੀਂ ਤਾਂ ਕਹਿੰਦੇ ਕੋਤਰੀ ਸ਼ੁਰੂ ਕਰਨੀ ਹੈ, ਇੱਕ ਵੀ ਨਹੀਂ ਆਇਆ, ਫਿਰ ਸ਼ੁਰੂ ਆਪਾਂ ਕਦ ਕਰਾਂਗੇ? ਮੈਂ ਕਿਹਾ ਵੀ ਕਰਦੇ ਹਾਂ ਆਪਾਂ ਸ਼ੁਰੂ, ਅਗਸਤ ਮਹੀਨੇ ਆਪਾਂ ਕਰਾਂਗੇ। ਕਹਿੰਦੇ ਅਖੰਡ ਪਾਠ ਸਾਹਿਬ ਤਾਂ ਕੋਈ ਆਇਆ ਨਹੀਂ। ਮੈਂ ਕਿਹਾ ਕੋਈ ਨਹੀਂ, ਉਹ ਮਹਾਰਾਜ ਆਪੇ ਭੇਜਣਗੇ, ਆਪਾਂ ਨੂੰ ਕਾਹਦੀ ਸੋਚ ਹੈ। ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਲੱਖਾਂ ਵਾਰੀ ਸੋਚੀ ਜਾਓ ਕੋਈ ਫਾਇਦਾ ਨਹੀਂ, ਜਦ ਆਪਣੇ ਸੋਚਣ ਨਾਲ ਬਣਨਾ ਕੁਛ ਨਹੀਂ। ਸੋ ਮੈਂ ਦੱਸਦਾ ਵੀ ਕਲਾ ਕਿੱਦਾਂ ਵਰਤਦੀ ਹੈ, ਇਹ ਇਹ ਮੇਰੇ ਨਾਲ ਵਰਤੀ ਹੈ ਜਿਹੜੀ ਰੋਜ਼ ਕਰਾਮਾਤਾਂ ਹੋ ਰਹੀਆਂ, ਕਿਹੜੀ ਕਿਹੜੀ ਸੁਣਾਵਾਂਗੇ, ਭਗਤਾਂ ਨਾਲ ਰੋਜ਼ ਹੀ ਹੁੰਦੀਆਂ। ਹੁਣ ਅਖੰਡ ਪਾਠ ਸਾਹਿਬ ਕੋਤਰੀ ਸ਼ੁਰੂ ਕਰਨੀ ਹੈ, ਅਖੰਡ ਪਾਠ ਇੱਕ ਵੀ ਨਹੀਂ ਆਇਆ। ਮੈਂ ਕਿਹਾ ਚਲੋ ਪਹਿਲਾਂ ਆਪਣੇ ਵੱਲੋਂ ਲਿਖ ਲਓ, ਆਪਣੇ ਵੱਲੋਂ ਲਿਖ ਲਿਆ। ਸੁਖਦੇਵ ਸਿੰਘ ਕੋਲ ਬੈਠਾ, ਕਹਿੰਦਾ ਬਾਬਾ ਜੀ ਆਇਆ ਅਖੰਡ ਪਾਠ? ਮੈਂ ਕਿਹਾ ਨਾ। ਕਹਿੰਦੇ ਚਲੋ ਮਹਾਰਾਜ ਦੂਜਾ ਮੇਰੇ ਵੱਲੋਂ ਲਿਖ ਲਓ, ਦੋ ਦੋ ਹੋ ਗਏ। ਰਵਿੰਦਰ ਸਿੰਘ ਬੈਠੇ ਸੀ, ਇਹ ਰੋਜ਼ ਪਾਠ ਕਰਦੇ ਆ ਕੇ ਮਹਾਰਾਜ ਦੀ ਫੋਟੋ ਦੇ ਸਾਹਮਣੇ ਬੈਠ ਕੇ। ਜੋ ਮਹਾਰਾਜ ਇਹਨੂੰ ਇਹਨਾਂ ਨੂੰ ਕਹਿ ਕੇ ਗਏ, ਇਹਨਾਂ ਨੇ ਬਚਨ ਮੰਨਿਆ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਮਹਿਲ ਉਹਦੇ ਪੈਂਦੇ ਜਿਹੜਾ ਬਚਨ ਮੰਨਦਾ। ਸਤ ਬਚਨ ਸਾਧੂ ਉਪਦੇਸ਼। ਤੀਜਾ ਪਾਠ ਉਹ ਕਹਿੰਦੇ ਰਵਿੰਦਰ ਸਿੰਘ ਮੇਰੇ ਵੱਲੋਂ ਕਰ ਦਿਓ ਜੀ। ਮੈਂ ਕਿਹਾ ਚਲੋ ਤਿੰਨ ਪਾਠ ਹੋ ਗਏ, ਇੱਕ ਹਫ਼ਤੇ ਦੇ ਪਾਠ ਹੋ ਗਏ। ਜਦੋਂ ਦੂਜੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਤਿੰਨ ਹੋਰ ਆ ਗਏ। ਐਸੀ ਮਹਾਰਾਜ ਦੀ ਉਹ ਲੜੀ ਚੱਲੀ। ਅੱਜ ਕਿੱਥੇ ਸਿੰਗਲ ਪਾਠ ਕਹਿਣਾ ਪੈਂਦਾ ਸੀ ਵੀ ਕਰਾ ਦਿਓ ਭਾਈ ਕੋਈ ਸਾਧ ਸੰਗਤ ਜੀ, ਅਖੰਡ ਪਾਠ ਸਾਲ ਬਾਅਦ ਕਰਾਉਣਾ ਚਾਹੀਦਾ।
When I was first getting into crypto, I have to admit I was a bit intimidated, but Coinbase made it super easy to get started. And right now, you
ਪਰ ਅੱਜ ਡਬਲ ਡਬਲ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਮਹਾਰਾਜ ਵਾਲੇ ਰਸਤੇ ਨੂੰ ਤੁਰੀਏ ਸਹੀ, ਮਹਾਰਾਜ ਆਪੇ ਬਾਂਹ ਫੜ ਲੈਂਦੇ।
ਭਗਤੀ ਮਾਰਗ ਤੇ ਤੁਰ ਕੇ ਦੇਖੋ, ਤੁਹਾਡੀ ਸੋਚ ਤੋਂ ਪਰੇ ਹੋਏਗਾ ਕੰਮ। ਆਪਾਂ ਸੋਚਦੇ ਬਹੁਤਾ, ਰੱਬ ਨੂੰ ਮੰਨਦੇ ਨਹੀਂ, ਚਿੰਤਨ ਨਹੀਂ ਕਰਦੇ, ਆਪਾਂ ਚਿੰਤਾ ਕਰਦੇ ਹਾਂ। ਮਹਾਰਾਜ ਕਹਿੰਦੇ ਤੂੰ ਚਿੰਤਾ ਨਾ ਕਰ। ਮਹਾਰਾਜ ਬੰਦੇ ਨੂੰ ਕਹਿੰਦੇ ਤੂੰ ਚਿੰਤਾ ਨਾ ਕਰ, ਤੂੰ ਚਿੰਤਨ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਵਿੱਚ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਉੱਥੇ ਕਿਹੜੀ ਹੱਟੀ ਚੱਲਦੀ ਹੈ, ਕਿਹੜੀ ਹੱਟੀ ਜਿੱਥੋਂ ਸੌਦਾ ਮਹਾਰਾਜ ਲਿਆਉਂਦੇ ਨੇ, ਸਾਰਿਆਂ ਨੂੰ ਪ੍ਰਸ਼ਾਦਾ ਮਿਲ ਰਿਹਾ। ਦੋ ਰੋਟੀਆਂ ਦੀ ਭੁੱਖ ਹੈ ਬੰਦੇ ਦੀ, ਜੇ ਉਹਦੀ ਕਿਰਪਾ ਹੋ ਜਾਵੇ ਭੁੱਖ ਵੀ ਨਹੀਂ ਲੱਗਦੀ। ਨਾਲ ਰਹਿ ਕੇ ਦੇਖ ਲਿਓ, ਜਿੱਦਣ ਤੁਹਾਨੂੰ ਨਾਮ ਦਾ ਆਨੰਦ ਆ ਗਿਆ ਨਾ, ਨਾਮ ਦੀ ਭੁੱਖ ਲੱਗ ਗਈ, ਨਾਮ ਦੀ ਭੁੱਖ ਅਜੇ ਲੱਗੀ ਨਹੀਂ, ਜਿੱਦਣ ਨਾਮ ਦੀ ਭੁੱਖ ਲੱਗ ਗਈ ਤੁਹਾਨੂੰ ਸਾਰਾ ਦਿਨ ਰੋਟੀ ਦੀ ਭੁੱਖ ਨਹੀਂ ਲੱਗਣੀ। ਸਵੇਰ ਦੀ ਰੋਟੀ ਅਜੇ ਹਜਮ ਨਹੀਂ ਹੋਈ, ਫਿਰ ਦੁਪਹਿਰ ਨੂੰ ਦੇਖਣ ਲੱਗ ਜਾਂਦੇ ਆ ਉਧਰ ਨੂੰ ਵੀ ਤਵਾ ਖੜਕਿਆ ਨਹੀਂ ਅਜੇ। ਇਹ ਹਾਲ ਦੁਪਹਿਰ ਦੀ ਅਜੇ ਹਜਮ ਨਹੀਂ ਹੋਈ, ਦੁਪਹਿਰ ਦੀ ਖਾ ਕੇ ਫਿਰ ਸ਼ਾਮ ਸ਼ਾਮ ਨੂੰ ਕੀ ਬਣਾਉਣਾ। ਤਿੰਨ ਤਿੰਨ ਟਾਈਮ, ਕਈ ਤਾਂ ਚਾਰ ਟਾਈਮ ਖਾਂਦੇ, ਕਈ ਪੰਜ ਟਾਈਮ ਖਾਂਦੇ। ਕੋਈ ਡਾਕਟਰ ਕੋਲ ਗਿਆ, ਡਾਕਟਰ ਕਹਿੰਦਾ ਰੋਟੀ ਘੱਟ ਕਰ ਲਓ, ਕਹਿੰਦਾ ਵੀ ਚਾਲੀ ਕੁ ਖਾਂਦੇ ਆ ਜੀ, ਹੋਰ ਘੱਟ ਕੇ ਦੱਸੋ ਕਿੰਨੀ ਕਰ ਲਈਏ। ਉਹ ਚਾਲੀ ਰੋਟੀਆਂ। ਕਹਿੰਦੇ ਕਿੰਨੇ ਟਾਈਮ? ਕਹਿੰਦਾ ਪੰਜ ਕੁ ਟਾਈਮ ਖਾ ਲਈਦੀਆਂ। ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਬਕਾਰ। ਜਦੋਂ ਤੱਕ ਭੁੱਖ ਹੈ ਮਹਾਰਾਜ ਕਹਿੰਦੇ ਉਦੋਂ ਤੱਕ ਖਾਣਾ ਖਾਣਾ ਚਾਹੀਦਾ। ਜਦੋਂ ਭੁੱਖ ਨਹੀਂ ਹੈ, ਬਿਨਾਂ ਭੁੱਖ ਤੋਂ ਜਿਹੜਾ ਤੁਸੀਂ ਸਰੀਰ 'ਚ ਪਾਓਗੇ ਉਹਨੇ ਜ਼ਹਿਰ ਬਣ ਜਾਣਾ। ਦੋ ਰੋਟੀਆਂ ਦੀ ਭੁੱਖ ਹੈ, ਤਿੰਨ ਤਿੰਨ ਰੋਟੀਆਂ ਖਾ ਲੇਗਾ ਕੋਈ, ਚਾਰ ਖਾ ਲੇਗਾ, ਪਰ ਜੇ ਭਜਨ ਕਰਾਂਗੇ ਇਹ ਵੀ ਭੁੱਖ ਹੌਲੀ ਹੌਲੀ ਘਟ ਜਾਂਦੀ ਹੈ, ਨੀਂਦ ਘਟ ਜਾਂਦੀ ਹੈ, ਬੋਲਣਾ ਘਟ ਜਾਂਦਾ, ਖਾਣਾ ਘਟ ਜਾਂਦਾ। ਤਿੰਨ ਚੀਜ਼ਾਂ ਦਾ ਫਰਕ ਪੈਂਦਾ। ਜਦੋਂ ਆਨੰਦ ਆ ਗਿਆ ਫਿਰ ਬੋਲਿਆ ਨਹੀਂ ਜਾਂਦਾ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਇੱਕੀਵਾਂ ਅਖੰਡ ਪਾਠ, ਕਹਿੰਦੇ ਮਹਾਰਾਜ ਵੀਹ ਆਏ ਆ, ਕਹਿੰਦੇ ਇੱਕੀਵਾਂ ਫਿਰ ਮੇਰੇ ਵੱਲੋਂ ਕਰ ਲਓ।
ਸੰਤ ਜੀਤ ਸਿੰਘ ਹੰਸਾਲੀ ਵਾਲੇ ਕਹਿਣ ਲੱਗੇ, ਕਹਿੰਦੇ ਬਾਬਾ ਨਛੱਤਰ ਸਿੰਘ ਨੂੰ, ਉਹ ਭਲੇ ਵੇਲਿਆਂ ਦੇ ਉਦੋਂ ਉਦੋਂ ਸਾਰਿਆਂ ਤੇ ਗਰੀਬੀ ਸੀ, ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਸਮਾਂ ਹੀ ਇਦਾਂ ਦਾ ਸੀ। ਕਹਿੰਦੇ ਦੇਗ, ਕਹਿੰਦੇ ਮਹਾਰਾਜ ਥੋੜ੍ਹੀ ਜਿਹੀ ਦੇਗ ਦੇਸੀ ਘਿਓ ਦੀ ਬਣਾ ਲੈਂਦੇ ਹਾਂ, ਬਾਕੀ ਡਾਲਡੇ ਦੀ ਬਣਾਉਂਦੇ ਹਾਂ। ਕੀ ਕਰੀਏ, ਦੇਸੀ ਘਿਓ ਹੁਣ ਕਿੱਥੋਂ ਲਿਆਈਏ, ਜੋਤਾਂ ਵੀ ਜਗਾਉਣੀਆਂ। ਮਹਾਰਾਜ ਕਹਿੰਦੇ ਦੇਸੀ ਘਿਓ ਦੀ ਦੇਗ ਬਣਾਇਆ ਕਰੋ। ਕਹਿੰਦੇ ਦੇਸੀ ਘਿਓ ਨਹੀਂ ਮੁੱਕਣਾ ਤੁਹਾਨੂੰ। ਬਾਬਾ ਨਛੱਤਰ ਸਿੰਘ ਕਹਿੰਦੇ, ਮੈਂ ਕਿਹਾ ਸੱਤ ਬਚਨ। ਇੱਕ ਨਾਲ ਬੈਠਿਆ ਸੀ, ਕਹਿੰਦੇ ਲੈ ਲੈ ਸੰਤ ਕਿਹੜੇ ਕੰਮ ਨੂੰ ਲਾ ਗਏ, ਦੇਸੀ ਘਿਓ ਹੁਣ ਇੰਨਾ ਕਿੱਥੋਂ ਲਈਏ। ਸੱਤ ਬਚਨ ਨਹੀਂ ਕਿਹਾ। ਬਾਬਾ ਜੀ ਕਹਿੰਦੇ, ਮੈਂ ਕਿਹਾ ਸੱਤ ਬਚਨ ਮਹਾਰਾਜ। ਕਹਿੰਦੇ ਪਹਿਲਾ ਕੌਤਕ ਹੋਇਆ ਸਾਡੇ ਨਾਲ, ਜਿਸ ਦਿਨ ਇੱਕੀਵਾਂ ਅਖੰਡ ਪਾਠ ਸਾਹਿਬ ਰੱਖਣਾ ਸੀ, ਸਵੇਰ ਦੇ ਚਾਰ ਵਜੇ ਅੱਸੀ ਪਚਾਸੀ ਸਾਲ ਦੇ ਇੱਕ ਬਾਬਾ ਜੀ ਸਾਈਕਲ ਤੇ ਟੀਨ ਦੇਸੀ ਘਿਓ ਦਾ ਰੱਖ ਕੇ ਆਏ। ਕਹਿੰਦੇ ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਭੇਜਿਆ। ਕਹਿੰਦੇ ਸਾਨੂੰ ਚਾਅ ਚੜ੍ਹ ਗਿਆ ਵੀ ਬਾਬਾ ਜੀ ਨੇ ਟੀਨ ਭੇਜਿਆ ਦੇਸੀ ਘਿਓ ਦਾ। ਅਸੀਂ ਟੀਨ ਸਾਂਭਣ ਲੱਗ ਗਏ, ਉਹ ਬਾਬਾ ਜੀ ਦਾ ਪਤਾ ਨਹੀਂ ਲੱਗਿਆ ਗਏ ਕਿੱਧਰ ਨੂੰ। ਸਾਧ ਸੰਗਤ, ਜਿਨ੍ਹਾਂ ਨੂੰ ਗੁਰੂ ਨਾਨਕ ਤੇ ਭਰੋਸਾ ਨਾ, ਕੰਮ ਉਹਨਾਂ ਦੇ ਗੁਰੂ ਨਾਨਕ ਸਾਹਿਬ ਆਪ ਕਰਦੇ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਹਿੰਦੇ ਅਸੀਂ ਬੜਾ ਲੱਭਿਆ ਵੀ ਬਾਬਾ ਜੀ ਕਿੱਥੇ ਚਲੇ ਗਏ, ਚਾਰ ਵਜੇ ਦਾ ਟਾਈਮ ਸਵੇਰ ਦਾ, ਸਾਨੂੰ ਨਹੀਂ ਮਿਲੇ। ਜਿਹੜਾ ਸ਼ੰਕਾ ਕਰਦਾ ਸੀ ਕਹਿੰਦਾ ਮੈਂ ਇਹਨੂੰ ਕਿਹਾ ਵੀ ਆਹ ਦੇਖ ਲੈ ਬਾਬਾ ਜੀ ਨੇ ਟੀਨ ਭੇਜਿਆ ਦੇਸੀ ਘਿਓ ਦਾ। ਕਹਿੰਦਾ ਚਲੋ ਕੋਈ ਨਹੀਂ ਦੇਖ ਲੈਂਦੇ ਹਾਂ, ਅਜੇ ਵੀ ਵਿਸ਼ਵਾਸ ਨਹੀਂ ਕੀਤਾ। ਫਿਰ ਕਹਿੰਦੇ ਅਸੀਂ ਦੁੱਧ ਰਿੜਕਦੇ ਹੁੰਦੇ ਸੀ। ਇੱਕ ਹੋਰ ਕੌਤਕ ਹੋਇਆ, ਜਿੰਨੇ ਮਿੱਟੀ ਦੇ ਭਾਂਡੇ ਸੀ ਉਹ ਸਾਰੇ ਮੱਖਣ ਨਾਲ ਭਰੇ ਪਏ ਸੀ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਕੌਤਕ ਤਾਂ ਬਹੁਤ ਨੇ ਸਾਧ ਸੰਗਤ, ਪਰ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਤੇ ਬਾਬਾ ਰਾਮ ਸਿੰਘ ਗੜੂ ਵਾਲੇ, ਇਹਨਾਂ ਵਰਗਾ ਕਿਸੇ ਨੇ ਬਣ ਨਹੀਂ ਜਾਣਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇਹ ਪੂਰਨ ਪੁਰਖ ਹੁੰਦੇ, ਚੁਰਾਸੀ ਜਾਮੇ ਭਗਤ ਜਨ, ਦਸ ਗੁਰੂ ਸਾਹਿਬਾਨ, ਚੁਹੱਤਰ ਭਗਤ ਜਨ। ਆਪਣੇ ਵੱਡੇ ਮਹਾਰਾਜ ਜੀ ਇਹ ਵੀ ਗੁਰੂ ਨਾਨਕ ਸਰੂਪ ਸੀ। ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਤੋਂ ਬਿਨਾਂ ਮੰਗਿਆ ਨਹੀਂ। ਜਿਹੜੇ ਦਰਬਾਰ ਵਿੱਚ ਬੈਠੇ ਹੋ ਇਹਦੀ ਗਰਾਹੀ ਨਹੀਂ ਕੀਤੀ ਮਹਾਰਾਜ ਨੇ। ਇੱਕ ਪੈਟਰੋਲ ਪੰਪ ਵਾਲਾ ਆਇਆ, ਕਹਿੰਦਾ ਮਹਾਰਾਜ ਪੱਖੇ ਕਿੰਨੇ ਕੁ ਲੱਗਣੇ?
ਮਹਾਰਾਜ ਕਹਿੰਦੇ ਤੂੰ ਦੱਸ ਕੀ ਲੈਣਾ, ਤੂੰ ਆਪਣਾ ਇੱਕ ਪੱਖੇ ਦੀ ਸੇਵਾ ਕਰ ਦੇ। ਨਹੀਂ ਮਹਾਰਾਜ, ਸਾਰੇ ਹਾਲ ਦੀ ਸੇਵਾ ਮੈਨੂੰ ਦੇ ਦਿਓ। ਮਹਾਰਾਜ ਕਹਿੰਦੇ ਨਾ, ਇੱਕ ਪੱਖੇ ਦੀ ਸੇਵਾ। ਅੱਜ ਜਿਹੜੇ ਹਾਲ 'ਚ ਬੈਠੇ ਹੋ ਨਾ ਸਾਧ ਸੰਗਤ, ਮਹਾਰਾਜ ਨੇ ਦਸ ਦਸ ਰੁਪਏ ਇਕੱਠੇ ਕਰਕੇ ਸਾਧ ਸੰਗਤ ਦੇ ਸਾਧ ਸੰਗਤ ਵਾਸਤੇ ਹਾਲ ਬਣਾਇਆ। ਦੇਖੋ ਬਹਿ ਕੇ ਕਿੰਨੀ ਸ਼ਾਂਤੀ ਮਿਲਦੀ ਆ। ਜੇ ਕੋਈ ਕਹਿ ਦਿੰਦਾ ਸੀ ਨਾ ਵੀ ਮੇਰੀ ਦੋ ਨੰਬਰ ਦੀ ਕਮਾਈ ਹੈ, ਮਹਾਰਾਜ ਨੇ ਲਾਈ ਨਹੀਂ। ਨਹੀਂ ਤਾਂ ਅੱਜ ਕੱਲ੍ਹ ਕਹਿੰਦੇ ਲਿਆਓ ਪੈਸੇ, ਪੈਸੇ ਕਿਹੜਾ ਮਾੜੇ ਲੱਗਦੇ ਕਿਸੇ ਨੂੰ। ਪੁਰਾਣੇ ਸੇਵਾਦਾਰਾਂ ਨੂੰ ਪਤਾ ਪਤਾ ਲੱਗ ਜੇ ਮਹਾਰਾਜ ਨੂੰ ਇਹਦੀ ਦੋ ਨੰਬਰ ਦੀ ਕਮਾਈ ਹੈ, ਪੈਸੇ ਨਹੀਂ ਸੀ ਲੈਂਦੇ ਮਹਾਰਾਜ। ਕਹਿੰਦੇ ਨਾ, ਐਸੇ ਸਾਧੂ ਨਹੀਂ ਮਿਲਦੇ, ਐਸੇ ਸਾਧੂਆਂ ਦੇ ਕਿਤੇ ਦਰਸ਼ਨ ਕਰ ਲਈਏ ਤਾਂ ਵੀ ਮਨ ਨੂੰ ਆਨੰਦ ਆ ਜਾਂਦਾ। ਜਿਹੜੀਆਂ ਰੂਹਾਂ ਟੁੱਟੀਆਂ ਹੋਈਆਂ ਪਰਮਾਤਮਾ ਨਾਲੋਂ, ਐਸੀਆਂ ਰੂਹਾਂ ਨੂੰ ਜੋੜਨ ਵਾਸਤੇ ਮਹਾਂਪੁਰਖ ਆਉਂਦੇ ਨੇ। ਸਭ ਤੋਂ ਵਧੀਆ ਉਹ ਹੁੰਦੀ ਵੇਲਾ ਹੁੰਦਾ ਸੀ ਜਦੋਂ ਕੁੰਡੀ ਖੁੱਲ੍ਹਦੀ ਸੀ। ਜੋ ਸੰਗ ਅਸੀਂ ਵੀ ਮਾਤਾ ਜੀ ਨਾਲ ਮੈਂ ਇੱਕ ਵਾਰੀ ਗਿਆ ਦਰਸ਼ਨ ਕਰਨ ਵਾਸਤੇ, ਕਹਿੰਦੇ ਜੀ ਅੱਜ ਪਤਾ ਨਹੀਂ ਮਹਾਰਾਜ ਨੇ ਬਾਹਰ ਆਉਣਾ ਕਿ ਨਹੀਂ ਆਉਣਾ। ਮੈਂ ਕਿਹਾ ਨਹੀਂ ਆਉਣਗੇ, ਦਰਸ਼ਨ ਕਰਨ ਆਏ ਆ, ਆਉਣਗੇ ਮਹਾਰਾਜ। ਅਸੀਂ ਵੀ ਬੈਠ ਕੇ ਸੰਗਤਾਂ ਦੇ ਵਿੱਚ ਅਰਦਾਸ ਕੀਤੀ ਗੁਰੂ ਨਾਨਕ ਸਾਹਿਬ ਦੇ ਅੱਗੇ ਵੀ ਮਹਾਰਾਜ ਦਰਸ਼ਨ ਕਰਾ ਦਿਓ। ਉਹ ਕਹਿੰਦੇ ਵੀ ਅੱਜ ਕੋਈ ਪਤਾ ਨਹੀਂ ਬਾਹਰ ਆਉਣ ਨਾ ਆਉਣ। ਪੰਦਰਾਂ ਮਿੰਟ ਬਾਅਦ ਕੁੰਡੀ ਖੁੱਲੀ ਸੀ ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੀ ਮਿਹਰ ਦੇ ਨਾਲ ਤੇ ਮਹਾਂਪੁਰਖਾਂ ਦੇ ਦਰਸ਼ਨ ਹੋਏ। ਕਿਉਂ? ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਇਹ ਪਰਮੇਸ਼ਰ ਨਾਲ ਜੋੜਨ ਵਾਸਤੇ ਆਉਂਦੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈਏ ਆਏ ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਦੁਨੀਆ ਨਿੰਦਿਆ ਕਰਦੀ ਹੈ, ਮਹਾਰਾਜ ਕਹਿੰਦੇ ਆਪਣੇ ਕੇਸਾਂ ਦਾ ਚੌਰ ਸਾਹਿਬ ਬਣਾ ਕੇ ਇਹਨਾਂ ਦੇ ਕਰਨਾ ਚਾਹੀਦਾ। Gurbani 'ਚ ਲਿਖਿਆ ਹੈ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਇਹਨਾਂ ਦੇ ਚਰਨਾਂ ਦੀ ਧੂੜ ਮੱਥੇ ਨਾਲ ਲਾਓ, ਪੁੱਠੇ ਲੇਖ ਸਿੱਧੇ ਹੋ ਜਾਂਦੇ। ਐਡੀ ਵਡਿਆਈ ਹੈ, ਜੰਮਣ ਮਰਨ ਨਹੀਂ ਹੁੰਦਾ ਇਹਨਾਂ ਦਾ। ਇਹ ਹੁੰਦਾ ਕਾਰਕ ਪੁਰਸ਼। ਤਿੰਨ ਵਾਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧੰਨ ਧੰਨ ਕਿਹਾ, ਧੰਨ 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 ਜਨ ਆਇਆ, ਤਿੰਨ ਵਾਰੀ ਧੰਨ ਕਿਹਾ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ।
ਐਸੇ ਮਹਾਂਪੁਰਖ ਬ੍ਰਹਮ ਗਿਆਨੀ ਜਿਹੜੇ ਧੁਰ ਤੋਂ, ਤੇ ਇਹ ਉਹਨਾਂ ਨੂੰ ਮਿਲਦੇ ਆ ਜਿਨ੍ਹਾਂ ਦੇ ਮੱਥੇ ਦੇ ਬਹੁਤ ਹੀ ਚੰਗੇ ਭਾਗ ਹੋਣ। ਜਿਨ ਮਸਤਕ ਧੁਰ ਹਰ ਲਿਖਿਆ ਤਿਨਾ ਸਤਿਗੁਰ ਮਿਲਿਆ RAM ਰਾਜੇ। ਉਹਨਾਂ ਨੂੰ ਸਤਿਗੁਰ ਮਿਲਦੇ, ਉਹਨਾਂ ਨੂੰ ਇਹ ਮਹਾਂਪੁਰਖ ਮਿਲਦੇ ਜਿਨ੍ਹਾਂ ਦੇ ਮੱਥੇ ਦੇ ਅਤੀ ਚੰਗੇ ਭਾਗ ਹੋਣ, ਨਹੀਂ ਤਾਂ ਇਹ ਮਿਲਦੇ ਨਹੀਂ ਹੈਗੇ। ਭਾਵੇਂ ਉਹ ਪਿੰਡ 'ਚ ਰਹਿੰਦੇ ਹੋਣ, ਜੇ ਉਹਨਾਂ ਦੀ ਕਿਰਪਾ ਨਹੀਂ, ਉਹਨਾਂ ਦੀ ਕਿਰਪਾ ਤੋਂ ਬਿਨਾਂ ਤੁਸੀਂ ਉਹਨਾਂ ਦੇ ਦਰਸ਼ਨ ਵੀ ਨਹੀਂ ਕਰ ਸਕਦੇ। ਬਹੁਤ ਵੱਡੇ ਭਾਗਾਂ ਨਾਲ ਮਹਾਂਪੁਰਖ ਮਿਲਦੇ। ਸੋ ਜੇ ਕਿਸੇ ਨੂੰ ਮਹਾਂਪੁਰਖ ਮਿਲੇ ਨੇ ਤਾਂ ਆਪਣੇ ਮਹਾਂਪੁਰਖ ਦਾ ਸਤਿਕਾਰ ਕਰੋ, ਉਹਦਾ ਕਹਿਣਾ ਮੰਨੋ। ਇੱਕ ਦਿਨ ਮੰਨਣਾ ਪੈਣਾ, ਪਹਿਲਾਂ ਹੀ ਮੰਨ ਲਓ। ਇੱਕ ਤਾਂ ਕੋਈ ਐਸਾ ਰੱਖੋ ਵੀ ਜਦੋਂ ਤੁਸੀਂ ਕਹਿਣਾ ਮੰਨੋ। ਮਨ ਕੇ ਮਤੇ ਨਾ ਚਾਲੀਐ, ਮਨ ਕੇ ਮਤੇ ਅਨੇਕ, ਮਨ ਕੇ ਮਾਰੇ ਮਰ ਗਏ ਮੁੱਲਾਂ ਕਾਜੀ ਸ਼ੇਖ। ਮਨ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਇਹ ਤਾਂ ਬੰਦੇ ਨੂੰ ਬਹੁਤ ਘੁਮਾਉਂਦਾ। ਕਿਸੇ ਮਹਾਂਪੁਰਖ ਦੇ ਪਿੱਛੇ ਲੱਗੋ ਜਿਹਦੇ ਕੋਲ ਸੱਚਖੰਡ ਦੀ ਟਿਕਟ ਆ। ਲੱਖ ਚੁਰਾਸੀ ਭਰਮਤਿਆਂ ਦੁਰਲਭ ਜਨਮ ਪਾਇਓ ਏ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ ਏ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪ, ਪਰ ਸਾਧੂ ਦੀ ਸੰਗਤ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਸੰਗਤ ਨਹੀਂ ਕਰਦਾ, ਅੰਤঃਕਰਨ ਦੀ ਮੈਲ ਐਸੀ ਚੜ੍ਹਦੀ ਹੈ, ਪਰਮੇਸ਼ਰ ਤੋਂ ਦੂਰ ਕਰ ਦਿੰਦੀ ਹੈ। ਇੱਕ ਹਫ਼ਤੇ ਬਾਅਦ ਜ਼ਰੂਰ ਸਤਸੰਗ ਕਰਨਾ ਚਾਹੀਦਾ। ਟੁੱਟਿਆ ਮਨ।